ਅੰਮ੍ਰਿਤਸਰ ਵਿੱਚ ਅੱਜ ਦਿਨ ਦਿਹਾੜੇ ਹੀ ਝੰਡਿਆਲਾ ਗੁਰੂਵਾਰਡ ਨੰਬਰ 2 ਦੇ ਕੌਂਸਲਰ ਦਾ ਛਰਾਟਾ ਵਿਖੇ ਗੋਲੀਆਂ ਮਾਰ ਕੇ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ ਇਸ ਤੋਂ ਬਾਅਦ ਇਸ ਮਾਮਲੇ ਦੇ ਉੱਪਰ ਕਾਲੀ ਦਲ ਦੇ ਸੀਨੀਅਰ ਨੇਤਾ ਵਿਕਰਮ ਸਿੰਘ ਮਜੀਠੀਆ ਵੱਲੋਂ ਪੰਜਾਬ ਸਰਕਾਰ ਦੇ ਸਵਾਲ ਵੀ ਖੜੇ ਕੀਤੇ ਗਏ ਦੂਜੇ ਪਾਸੇ ਅੰਮ੍ਰਿਤਸਰ ਦੀ ਡੀਸੀਪੀ ਸਿਟੀ ਜੇਐਸ ਵਾਲੀਆ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ ਕੀ ਅੱਜ ਹਰਜਿੰਦਰ ਸਿੰਘ ਬਹਾਮਣ ਕਾਉਂਸਲਰ ਨੂੰ ਗੋਲੀਆਂ ਮਾਰਨ ਵਾਲੇ ਤਿੰਨ આરોપીਾਂ ਦੀ ਪਛਾਣ ਹੋ ਚੁੱਕੀ ਹੈ ਅਤੇ ਪੁਲਿਸ ਵੱਲੋਂ ਉਹਨਾਂ ਦੀਆਂ ਤਸਵੀਰਾਂ ਵੀ ਜਨਤਕ ਕੀਤੀਆਂ ਗਈਆਂ ਹਨ ਪੁਲਿਸ ਨੇ ਦੱਸਿਆ ਕਿ ਇਹ આરોપીਾਂ ਦਾ ਨਾਮ ਗੁਰਪ੍ਰੀਤ ਸਿੰਘ ਉਰਫ਼ ਗੋਪੀ ਅਤੇ ਕਿਸ਼ੂ ਦੇ ਕਰਨ ਕਿੜਾ ਹੈ ਅਤੇ ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ ਇਹਨਾਂ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਜਾਵੇਗਾ ਇਸ ਦੇ ਨਾਲ ਹੀ ਪੁਲਿਸ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੁਲਿਸ ਵੱਲੋਂ ਕਿਸ਼ਨ ਗਰੁੱਪ ਦੇ ਦੋ ਲੜਕੀਆਂ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਜਿਨ੍ਹਾਂ ਦੀ ਪਛਾਣ ਬਚਿੱਤਰ ਸਿੰਘ ਅਤੇ ਆਨੰਦ ਦੇ ਰੂਪ ਵਿੱਚ ਹੋਈ ਹੈ ਪੁਲਿਸ ਨੇ ਦੱਸਿਆ ਕਿ ਇਨ੍ਹਾਂ ਦੇ ਕੋਲ ਦੇ ਪਿਸਤੌਲ ਇਨ੍ਹਾਂ ਇਨ੍ਹਾਂ ਦੇ ਕੋਲੋਂ ਦੋ ਪਿਸਤੌਲ ਤੇ 7 ਕਾਰਤੂਸ ਵੀ ਬਰਾਮਦ ਹੋਏ ਹਨ ਅਤੇ ਬਚਿੱਤਰ ਸਿੰਘ ਅਤੇ ਬਚਿੱਤਰ ਸਿੰਘ ਅਤੇ अनंतदा आज ਦੇ ਕਤਲकांड ਵਿੱਚ ਕਿਸੇ ਵੀ ਤਰੀਕੇ ਦਾ ਹੱਥ ਨਹੀਂ ਸੀ ਲੇਕਿਨ ਇਹ ਇੱਕ 크੍ਰਿਸਚਨ ਗਰੁੱਪ ਦੇ ਮੈਂਬਰ ਸੀ ਜਿਸ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਦੇ ਕੋਲੋਂ ਹਥਿਆਰਾਂ ਦੀ ਵੀ ਬਰਾਮਦਗੀ ਹੋਈ ਫਿਲਹਾਲ ਪੁਲਿਸ ਵੱਲੋਂ ਅੱਜ ਤਿੰਨਾਂ ਰੋਪੀਆਂ ਦੀਆਂ ਤਸਵੀਰਾਂ ਜਨਤਕ ਕੀਤੀਆਂ ਗਈਆਂ ਤੇ ਪੁਲਿਸ ਦਾ ਕਹਿਣਾ ਜਲਦ ਹੀ ਇਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਵੇਗਾ ਫਾਇਰ ਨਿਊਜ਼ ਅਮਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ ਅੱਜਕੱਲ੍ਹ ਮੈਂ ਕਰਦਾ ਤੁਹਾਨੂੰ ਬਾਤ ਜੀ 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 ਸਰ ਕਰਾਂ ਸ਼ੁਰੂ ਚਲੋ ਜੀ ਮੇਰਾ ਕੰਮੋ ਠੀਕ ਹੈ ਅੱਜਕੱਲ੍ਹ ਸਵੇਰ 3:00 ਵਜੇ ਗੁਰਦੁਆਰਾ ਸ਼ਾਟਾ ਸਾਹਿਬ ਦੇ ਕੋਲ ਇੱਕ ਵਿਅਕਤੀ ਸਹਾਜਿੰਦਰ ਸਿੰਘ ਜਿਸ ਦੀ ਗੋਲੀਆਂ ਮਾਰ ਕੇ ਹੱਤਿਆ ਕੀਤੀ ਗਈ ਅੱਜ ਉਸ ਦੇ ਸਬੰਧ ਚ ਅਸੀਂ ਇੱਥੇ ਇਕੱਠੇ ਹੋਏ ਹਾਂ ਤਾਂ ਕਿ ਤੁਹਾਨੂੰ ਉਸ ਘਟਨਾ ਦੀ ਪੂਰੀ ਜਾਣਕਾਰੀ ਦਿੱਤੀ ਜਾ ਸਕੇ ਇਹ ਜਿਹੜਾ ਉੱਥੇ ਕਾਰਵਾਈ ਅੰਜਾਮ ਦਿੱਤੀ ਹੈ ਜਿਹੜੇ ਗਰੁੱਪ ਨੇ ਇਹ ਦੋ ਰਾਈਵਲ ਗਰੁੱਪਸ ਨੇ ਅਮਨਸਰ ਦਿਹਾਤੀ ਵਿੱਚ ਜੰਡਿਆਲਾ ਗੁਰੂ ਦੇ ਏਰੀਆ ਦੇ ਜਿਨ੍ਹਾਂ ਦੇ ਸਬੰਧ ਦੇ ਵਿੱਚ ਸਾਡੇ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਪੰਜਾਬ ਉਹਨਾਂ ਦੁਆਰਾ ਦਿੱਤੀਆਂ ਹੋਈਆਂ ਸਖਤ ਹਦਾਇਤਾਂ ਅਤੇ ਗੈਂਗਸਟਰਵਾਦ ਅਗੇਂਸਟ ਜਿਹੜਾ ਜ਼ੀਰੋ ਟੋਲਰੈਂਸ ਨੂੰ ਵਰਤਦੇ ਹੋਏ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਆਲਰੇਡੀ ਜਿਹੜੀਆਂ ਇਹੋ ਜਿਹੇ ਵਿਕਤੀਆਂ ਦੇ ਖਿਲਾਫ ਬਹੁਤ ਸਖਤ ਐਕਸ਼ਨ ਲਿਆ ਜਾ ਰਿਹਾ ਹੈ ਜਿਹੜੀ ਅੱਜ ਵਾਲੀ ਜਿਹੜੀ ਘਟਨਾ ਹੋਈ ਹੈ ਉਹਦੇ ਸਬੰਧ ਦੇ ਵਿੱਚ ਇਮੀਡੀਏਟਲੀ ਕਮਿਸ਼ਨਰ ਪੁਲਿਸ ਦੁਆਰਾ ਜਿਹੜਾ ਟੀਮਾਂ ਬਣਾਈਆਂ ਗਈਆਂ ਕਮਿਸ਼ਨਰ ਸਾਹਿਬ ਦੁਆਰਾ ਐਕਸ਼ਨ ਲੈਂਦੇ ਹੋਏ ਜਿਹੜੇ ਤਿੰਨ ਵਿਅਕਤੀ ਇਹਦੇ ਵਿੱਚੋਂ ਆਈਡੈਂਟੀਫਾਈ ਕਰ ਲਏਗੇ ਹਨ ਜਿਹੜੇ ਵਹੀਕਲ 'ਚ ਵਰਤਿਆ ਗਿਆ ਹੈ ਉਹ ਵੀ ਆਈਡੈਂਟੀਫਾਈ ਕਰ ਲਏਗੇ ਹਨ ਤਿੰਨੋਂ ਬੰਦਿਆਂ ਦੀਆਂ ਜਿਹੜੀਆਂ ਫੋਟੋਗ੍ਰਾਫਸ ਉਹ ਵੀ ਪ੍ਰੈਸ ਕਾਨਫਰੰਸ ਦੁਆਰਾ ਸਭ ਜੋ ਜਿਹੜੀ ਅੱਜ ਰਿਲੀਜ਼ ਕੀਤੀਆਂ ਜਾਣਗੀਆਂ ਤੁਹਾਨੂੰ ਵੀ ਦਿੱਤੀਆਂ ਜਾਣਗੀਆਂ ਇਹ ਮੈਂ ਤੁਹਾਡੇ ਧਿਆਨ ਚ ਲੈਣਾ ਚਾਹਨਾ ਹਾਂ ਇਹ ਕ੍ਰਿਸ਼ਨ ਗਰੁੱਪ ਇੱਕ ਦੋ ਰੈਵਲ ਗਰੁੱਪ ਹੈਗੇ ਜੰਡਿਆਲਾ ਗੁਰੂ 1930 ਦੇ ਆਤੀ ਨਾਲ ਸੰਬੰਧਿਤ ਜਿਹੜੇ ਆਲਰੇਡੀ ਇਹਨਾਂ ਦੇ ਕੁਝ ਦਿਨ ਪਹਿਲਾਂ ਉਸ ਏਰੀਆ ਚ ਗੋਲੀਆਂ ਚਲਾ ਚਲਾਈਆਂ ਸੀ ਜੰਡਿਆਲਾ ਗੁਰੂ ਦੇ ਏਰੀਆ ਦੇ ਵਿੱਚ ਹੀ ਅੱਜ ਹੀ ਜਿਹੜਾ ਕਮਿਸ਼ਨਰ ਪੁਲਿਸ ਦੁਆਰਾ ਇਸੇ ਗਰੁੱਪ ਦੇ ਕ੍ਰਿਸ਼ਨ ਜਿਹੜਾ ਗਰੁੱਪ ਆ ਜਿਹਦਾ ਸਰਗਨਾ ਇਸ ਟਾਈਮ ਕ੍ਰਿਸ਼ਨਾ ਹੈ ਬਾਹਰ ਬੈਠਾ ਹੋਇਆ ਉਹਦੇ ਦੋ ਵਿਅਕਤੀ ਅਸੀਂ ਫੜੇ ਸੀਗੇ ਅਰੈਸਟ ਕੀਤੇ ਗਏ ਜਿਨ੍ਹਾਂ ਕੋਲੋਂ ਦੋ ਪਿਸਟਲ ਅਤੇ 7 ਜਿੰਦਾ ਕਾਰਤੂਸ ਜਬਰਾਬੰਦ ਕੀਤੇ ਉਹਨਾਂ ਦੀ ਪੁੱਛਗਿੱਛ ਤੋਂ ਹੀ ਪਤਾ ਲੱਗਾ ਕਿ ਇਹਨਾਂ ਨੇ ਕੁਝ ਦਿਨ ਪਹਿਲਾਂ ਜਿਹੜਾ ਜਣਿਆਲਾ ਗੁਰੂ ਦੇ ਵਿੱਚ ਇੱਕ ਵਾਰਦਾਤ ਅੰਜਾਮ ਦਿੱਤੀ ਸੀ ਇਹਦੀ ਅੱਗੇ ਪੁੱਛਗਿੱਛ ਚੱਲ ਰਹੀ ਹੈ ਜਿਹੜੇ ਅੱਜ ਵਾਲੇ ਜਿਹੜੇ ਬੰਦੇ ਅਸੀਂ ਤਿੰਨ ਆਈਡੈਂਟੀਫਾਈ ਕੀਤੇ ਹਨ ਜਿਨ੍ਹਾਂ ਦਾ ਨਾਮ ਹੈ ਗੋਪੀ ਅਮਿਤ ਕਰਨਤ ਕੀੜਾ ਕਰਨ ਇਲਿਆਸ ਕੀੜਾ ਇਹ ਤਿੰਨੋਂ ਜਣਿਆਲਾ ਗੁਰੂ ਨਾਲ ਸੰਬੰਧਤ ਹਨ ਤੇ ਜਿਹੜੇ ਅਸੀਂ ਦੋ ਬੰਦੇ ਵਿਅਕਤੀ ਫੜੇ ਹਨ ਉਹਨਾਂ ਦਾ ਨਾਮ ਹੈ ਬਚਿੰਤਾ ਬਜਿੱਤਰ ਸਿੰਘ ਤੇ ਆਨੰਦ ਇਹ ਦੋ ਬੰਦੇ ਵਿਅਕਤੀ ਫੜੇ ਹਨ ਜਿਹੜੇ ਇਹਨਾਂ ਤੋਂ ਦੋ ਪਿਸਤਲ ਅਤੇ ਜਿਤ ਸੱਤ ਜਿੰਦਾ ਕਾਰਤੂਸ ਫੜੇ ਹਨ ਜੋ ਇਸੇ ਹੀ ਗਰੁੱਪ ਦੇ ਨਾਲ ਕਰਨ ਗਰੁੱਪ ਜਿਹੜਾ ਕਿਸ਼ਨ ਗਰੁੱਪ ਦੇ ਨਾਲ ਸਬੰਧਤ ਹਨ ਇਹਨਾਂ ਦਾ ਆਪਸ ਦੀ ਰੈਵਲਰੀ ਕਰਕੇ ਇਹਨਾਂ ਦੇ ਜਿਹੜਾ ਆਪਸ ਦੇ ਵਿੱਚ ਉਹਨਾਂ ਦੇ ਜੀ ਸਰ ਜੀ ਕ੍ਰਿਡਿਟਿਨ ਦੁਆਰਾ ਅਈਏ ਸਾਰੇ ਤਾਂ ਕੰਟੀਨਿਊ ਕਰੋਗੇ ਇਹਨਾਂ ਆਪਸ ਦੇ ਗਰੁੱਪ ਦੀ ਜਿਹੜੀ ਖੇਬਾਜੀ ਕਰਕੇ ਇਹ ਜਿਹੜਾ ਅੱਜ ਵਾਲੀ ਘਟਨਾ ਅੰਜਾਮ ਹੋਈ ਸੀ ਇਹਦੇ ਵਿੱਚ ਇਹਨਾਂ ਨੂੰ ਜਦੋਂ ਪਤਾ ਲੱਗਾ ਕ੍ਰਿਸ਼ਨ ਗੁੱਪ ਦੇ ਬੰਦਿਆਂ ਨੂੰ ਵੀ ਇਹ ਅਰਜੰਦਰ ਸਿੰਘ ਸ਼ਾਟਾ ਗੁਰਦੁਆਰਾ ਸਾਹਿਬ ਦੇ ਉੱਥੇ ਕਿਸੇ ਸਬੰਧ ਕੰਮ ਦੇ ਵਿੱਚ ਸੰਬੰਧ ਚ ਆਇਆ ਸੀ ਜਿੱਥੇ ਉਹਨਾਂ ਨੇ ਏ ਉਹਦੇ ਜਿਹੜਾ ਕਤਲ ਦਾ ਘਟਨਾ ਨੂੰ ਅੰਜਾਮ ਦੁੱਤਾ ਹੈਗਾ ਅਸੀਂ ਜਿਹੜੇ ਤਿੰਨ ਬੰਦੇ ਆਇਡੈਂਟੀਫਾਈ ਕਰ ਲਏ ਹੁਣ ਉਹਨਾਂ ਦੀਆਂ ਜਿਹੜੀਆਂ ਫੋਟੋਜ਼ ਵੀ ਤੁਹਾਨੂੰ ਰਿਲੀਜ਼ ਕਰ ਦਿੱਤੀਆਂ ਜਾਣ ਤੇ ਅਸੀਂ ਜਲਦੀ ਜਿਹੜੇ ਹੋਰ ਵੀ ਇਹਨਾਂ ਦੇ ਨਾਲ ਇਨਵੋਲ ਬੰਦੇ ਨੇ ਉਹਨਾਂ ਬਾਰੇ ਵੀ ਪਤਾ ਲੱਗ ਜਾਏਗਾ ਤੇ ਜਲਦੀ ਹੀ ਇਹਨਾਂ ਨੂੰ ਫੜ ਲਿਆ ਜੇ ਉਹ ਇਹਨਾਂ ਦੀ ਹੈ ਬਈ ਕਿਹੜਾ ਹੈ ਇਹ ਕਿ ਗਰੁੱਪ ਦੇ ਤੁਸੀਂ ਤ੍ਰਿਸ਼ੂ ਗਰੁੱਪ ਗਿਆ ਦੂਸਰਾ ਗਰੁੱਪ ਕਿਹੜਾ ਸਰ ਹਰਜਿੰਦਰ ਹਰਜਿੰਦਰ ਗਰੁੱਪ ਦਾ ਹੈ ਤੁਹਾਨੂੰ ਜਲਦੀ ਹੀ ਇਹਦੇ ਬਾਰੇ ਹਾਂ ਜਿਹੜੀ ਸਰ ਇੱਕ ਪਹਿਲੇ ਧਮਕੀ ਵੀ ਲਗਾਈ ਗਈ ਇਹਨਾਂ ਵਾਲੇ ਤੇ ਜਿਹੜੀ ਹੁਣ ਤੱਕ ਦੀ ਸਾਡੇ ਜਿਹੜੀ ਹੈ ਪੁਛਗਿਸਤਰੀ ਤੁਹ ਉਹਦਾ ਵਿੱਚ ਜਿਹੜੀ ਹੁਣ ਤੱਕ ਆਈ ਹੈ ਕਿ ਇਹਨਾਂ ਦੇ ਪਹਿਲਾਂ ਆਪਸ ਦੇ ਵਿੱਚ ਇਹੋ ਜਿਹੀਆਂ ਇਹਨਾਂ ਦੀਆਂ ਜਿਹੜੀਆਂ ਲੜਾਈ ਝਗੜੇ ਹੋਏ ਨੇ ਉਹਦੇ ਸਬੰਧ ਦੇ ਵਿੱਚ ਜੋ-ਜੋ ਪਹਿਲਾਂ ਕਾਰਵਾਈਆਂ ਹੋਣ ਉਹ ਸਾਰਿਆਂ ਨੂੰ ਇਹ ਤਫਤੀਸ਼ ਦੇ ਵਿੱਚ ਲਿਆਂਦਾ ਜਾਏ। ਲੜਾਈ ਝਗੜੇ ਕਾਦੇ ਸੀ ਨਸ਼ਾ ਦੀ ਸੀ ਕਾਦੇ ਸੀ ਦੇਖੋ ਇਹ ਸਾਡੇ ਤਫਤੀਸ਼ ਦਾ ਪਾਰਟ ਹੈ ਇਹਨੂੰ ਅਸੀਂ ਦੇਖ ਰਹੇ ਹਾਂ ਜੋ-ਜੋ ਚੀਜ਼ ਸਾਹਮਣੇ ਆਏਗੀ ਉਹ ਸਾਰੀ ਤੁਹਾਨੂੰ ਦੱਸੀ ਜਾਏਗੀ। ਲੜਾਈਆਂ ਲੜਾਈਆਂ ਦੇ ਪਰਚੇ ਪੈਸੇ ਤੋਂ ਰੋਕਦਾ ਸੀ ਹਰ ਦਿਨ ਦਿੰਦਾ ਸੀ ਇਸ ਕਾਰਨ ਸੀ ਉਹਦਾ ਕੰਮ ਕੀਤਾ ਜਾਏ। ਦੇਖੋ ਇਸ ਚੀਜ਼ ਦੇ ਵਿੱਚ ਹੁਣ ਤਾਂ ਤੁਹਾਨੂੰ ਹੁਣ ਤੱਕ ਦੀ ਜਿਹੜੀ ਕਾਰਵਾਈ ਜੋ ਤਫਤੀਸ਼ ਚ ਸਾਹਮਣੇ ਆਇਆ ਤੁਹਾਡੇ ਧਿਆਨ ਚ ਲਿਆ ਦਿੱਤਾ ਗਿਆ ਹੁਣ ਜੋ ਜੋ ਚੋੜਾ ਇਹਨੂੰ ਫੜਿਆ ਜਾਏਗਾ ਜੋ ਚੀਜ਼ ਸਾਹਮਣੇ ਆਈ ਜੇਗੀ ਤੁਹਾਨੂੰ ਨਾਲ ਹੀ ਪ੍ਰੈਸ ਦੇ ਨਾਲ ਸਾਂਝੀ ਕੀਤੀ ਜਾਏਗੀ ਚੋਕ ਚਿੱਤਰ ਤੇ ਆਨੰਦ ਅੱਜ ਪੜੇਗੇ ਕਿ ਇਹ ਬਚਿੱਤਰ ਤੇ ਆਨੰਦ ਅੱਜ ਹੀ ਫੜੇ ਗਿਆ ਇਹਨਾਂ ਨੂੰ ਆਲਰੇਡੀ ਜਿਹੜੀ ਪੰਜਾਬ ਪੁਲਿਸ ਦੀ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਦੀ ਜਿਹੜੀ ਗੈਂਗਸਟਰਵਾਦ ਦੇ ਅਗੇਂਸ ਜ਼ੀਰੋ ਡਾਲਰਸ ਪਾਲਿਸੀ ਆ ਉਹਦੇ ਤਹਿਤ ਹੀ ਜਿਹੜੀ ਕਾਰਵਾਈ ਚੱਲ ਰਹੀ ਸੀ ਉਹਦੇ ਵਿੱਚ ਇਹਨਾਂ ਨੂੰ ਗਰੁੱਪ ਨੂੰ ਫੜਿਆ ਗਿਆ ਇਹ ਕਿਸ਼ਨ ਗੁਪਤੇ ਨਾਲ ਸੰਬੰਧਿਤ ਹੀ ਹੈਗੇ ਤੇ ਇਹਨਾਂ ਤੋਂ ਜਿਹੜੇ ਦੋ ਪਿਸਟਲ ਤੇ ਸੱਤ ਕਾਰਤੂਸ ਬਣਾ। ਤੇ ਜਿਹੜਾ ਮਰਿਆ ਉਹ ਵੀ ਉਹ ਵੀ ਗੈਂਗਸਟਰ ਸੀਗਾ। ਉਹਨੂੰ ਨਹੀਂ ਇਸ ਚੀਜ਼ ਦੇ ਵਿੱਚ ਜਿਹੜਾ ਹੁਣ ਤੱਕ ਦੀ ਕਾਰਵਾਈ ਮੈਂ ਤੁਹਾਨੂੰ ਉਹ ਦੱਸ ਰਿਹਾ ਕਿ ਗਰੁੱਪ ਰਾਈਵਲ ਗਰੁੱਪਸ ਨੇ ਇਹਨਾਂ ਦੇ। ਤੇ ਕੀ ਇਹਨਾਂ ਦੀ ਆਪਸ ਵਿੱਚ ਮੂਲੀ ਤੇ ਕਿਸ ਤਰੀਕੇ ਦੀ ਲੜਾਈ ਝਗੜਾ ਰਿਹਾ ਉਹ ਸਾਰੇ ਹੀ ਤਫਤੀਸ਼ ਚੱਕੇ ਸਾਹਮਣੇ ਆ। ਤੁਹਾਨੂੰ ਦੱਸਿਆ ਜੀ। ਪਰ ਤੇ ਆਦਮ ਨਹੀਂ ਉਹ ਐਸ ਮਰਡਰ ਨਹੀਂ ਹੋਣ ਨਹੀਂ। ਉਹਨ ਵਾਰੋਣੇ ਆ ਪਰ ਉਹ ਗਰੁੱਪੇ ਸੀ। ਗਰੁੱਪ ਚੱਲ ਗਿਆ ਪਰ ਐਸ ਦੇਖੋ ਇਸ ਸੰਬੰਧ ਦੇ ਵਿੱਚ ਤੁਹਾਨੂੰ ਆਲਰੇਡੀ ਦੱਸਿਆ देयर आर ਟੂ ਗਰੁੱਪਸ ਜਿਹਨਾਂ ਦੀ ਰਾਈਵਲ ਸਟਰੀ ਹੈ ਜੋ ਹੁਣ ਤੱਕ ਦੀ ਤਫਤੀ ਜੋ ਤੁਹਾਨੂੰ ਜੋ-ਜੋ ਚੀਜ਼ ਸਾਹਮਣੇ ਆਏਗੀ ਆਪਣੀ ਪ੍ਰੈਸ ਦੇ ਨਾਲ ਲੋਕਾਂ ਨਾਲ ਇਸ ਚੀਜ਼ ਨੂੰ ਸ਼ੇਅਰ ਕੀਤਾ ਜਾਏਗਾ ਜਿੰਨੀ ਚੀਜ਼ ਪੁੱਛਗਿੱਛ ਆਪਣੇ ਜਿਹੜੀ ਤਫ਼ਤੀਸ਼ ਚ ਜਿੰਨਾ ਚੀਜ਼ ਸਾਡੇ ਸਾਹਮਣੇ ਆਈ ਜੋ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਆ ਜਿੰਨਾ ਸਾਡੀ ਮਜੀਦ ਅਗਲੀ ਤਫ਼ਤੀਸ਼ ਨੂੰ ਕੋਈ ਹਰਜ ਨਹੀਂ ਹੋਏ ਨੁਕਸਾਨ ਨਾ ਹੋਏ ਉਹਨੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰ ਰਹੇ ਆ ਜਿੱਦਾਂ ਹੀ ਹੋਰ ਕੋਈ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨ ਵਾਲੀ ਸਾਡੇ ਅਜੇ ਕੀ ਸਾਹਮਣੇ ਅਸੀਂ ਤੁਹਾਡੇ ਨਾਲ ਐਵੀਜੀਟਲੀ ਸ਼ੇਅਰ ਕਰਾਂਗੇ ਨਹੀਂ ਇਸ ਚੀਜ਼ ਦੇ ਵਿੱਚ ਜਿਹੜਾ ਕਿ ਕਿਹੜੇ ਗਰੁੱਪ ਕਰਕੇ ਕਿਹੜੀ ਪਾਰਟੀ ਕਰਕੇ ਇਹੋ ਜਿਹੀ ਚੀਜ਼ ਸਾਡੇ ਤੇ ਅਜੇ ਇਹੋ ਜਿਹੀ ਚੀਜ਼ ਨਹੀਂ ਆ ਤੁਹਾਡੇ ਜਲਦੀ ਤੋਂ ਬਾਕੀ ਚੀਜ਼ਾਂ ਤੁਹਾਡੇ ਧਿਆਨ ਚ ਦਿੱਤੀਆਂ ਰਾਈਵਲ ਨਹੀਂ ਕਾਦੀ ਸੀ ਕਾਦੀ ਲਾਈਫ ਹੈ ਮੈਂ ਤਾਂ ਪਰਚਾ ਦਿੰਦਾ ਰਾਈਵਲ ਗਰੁੱਪ ਲੇਖੋ ਇਹਨਾਂ ਦੇ ਪੁਰਾਣੇ ਝਗੜੇ ਆਪਸ ਵਿੱਚ ਚੱਲ ਰਹੇ ਸੀ ਤੁਹਾਨੂੰ ਆਲਰੇਡੀ ਦੱਸ ਚੁੱਕਾ ਵੀ ਆ ਪੁਰਾਣੇ ਆਪਸ ਵਿੱਚ ਝਗੜੇ ਚੱਲ ਰਹੇ ਸੀ ਉਹ ਹੁਣ ਕਿਹੜੇ ਕਿਹੜੇ ਅਲੱਗ-ਅਲੱਗ ਚੀਜ਼ ਦੇ ਵਿੱਚ ਗਰੁੱਪਸ ਦੀ ਅਲੱਗ-ਅਲੱਗ ਕਰਕੇ ਝਗੜੇ ਹੋ ਸਕਦੇ ਕੋਈ ਝਗੜਾ ਕਿਸੇ ਚੀਜ਼ ਦਾ ਕੋਈ ਕਿਸੇ ਦਾ ਉਹ ਸਾਰੇ ਚੀਜ਼ਾਂ ਤੁਹਾਡੇ ਧਿਆਨ ਚ ਲੈਤੀ ਜਾਣਗੀਆਂ ਜਲਦੀ ਥੈਂਕ ਯੂ ਹਾਂਜੀ ਚਲੋ ਅੱਜ ਦੇਖੋ ਇਤ ਦੇ ਚਲੋ ਵੀ ਖੁੱਲ ਕੇ ਨਹੀਂ ਗੱਲ ਕਰ ਸਕਦੇ ਕਿ ਵੀ ਚਲੋ ਸਿਪਤੀ ਵੀ ਹੁੰਦੀ ਆ ਐਲਟੀਮੇਟਲੀ ਲਾਈ ਝਗੜੇ ਪਰ ਗੈਂਗਸਟਰ ਦੇ ਨਿਕਲਣ ਕਿਸੇ ਬਾਤ ਦੇ ਵਿੱਚ ਤਫਤੀਸ਼ ਦੇ ਵਿੱਚ ਦੇਖੋ ਜੋ ਵੀ ਚੀਜ਼ ਹੈ ਜੋ ਰਿਐਲਿਟੀ ਹੋਏਗੀ ਉਹ ਪਹਿਲਾਂ ਵੀ ਹੀ ਪਰਸਨਲ ਵੀ ਤਾਂ ਲੋਕਾਂ ਨਾਲ ਸਾਂਝੀ ਕੀਤੀ ਜਾਂਦੀ ਹੈ ਤੇ ਹੁਣ ਵੀ ਕੀਤੀ ਜਾਏਗੀ ਇਹਦੇ ਵਿੱਚ ਦੁਕਾਨ ਵਾਲੀ ਕੋਈ ਚੀਜ਼ ਨਹੀਂ ਹੈ ਲੇਕਿਨ ਤਫਤੀਸ਼ ਦੇ ਸਬੰਧ ਜਿੰਨੀ ਦੇ ਤਫਤੀਸ਼ ਚੱਲ ਰਹੀ ਆ ਪਹਿਲਾਂ ਉਹਨੂੰ ਪ੍ਰਾਇੋਰਟੀ ਦਿੱਤੀ ਜਾਏਗੀ ਤੇ ਉਹਦੇ ਬਤਾਵਾ ਅੱਗੇ ਕਰ ਦੇ ਜਿੰਨੇ ਜਿੰਨੇ ਪਰਚੇ ਨੇ ਇਹਨਾਂ ਦੇ ਜਿਹੜੇ ਦੂਸਰੇ ਇਹ ਸਭ ਤਫਤੀਸ਼ ਦਾ ਪੜਾਅ ਚੈੱਕ ਕਰ ਰਹੇ ਕਿਹੜੇ ਕਿਹੜੇ ਕਿਹਦੇ ਕਿੰਨੇ ਹੈਗੇ ਸਾਰੇ ਚੈੱਕ ਕੀਤੇ ਜਾਣਗੇ ਜਿੰਨਾਂ ਤੇ ਪੱਕਾ ਸੀ ਜਿਹੜਾ ਮਰਿਆ ਜਿੰਨੇ ਜਿੰਨੇ ਪਰਚੇ ਜਿਹਦੇ ਤੇ ਹੈਗੇ ਆ ਚਾਹੇ ਉਹ ਪੁਰਾਣੇ ਜਿਹੜੇ ਦੋ ਸੀ ਅਕਿਊਜ਼ ਅੱਜ ਫੜੇ ਨੇ ਉਹਨਾਂ ਦਾ ਵੀ ਅਸੀਂ ਅਜੇ ਚੱਲ ਰਿਹਾ ਮੈਂ ਤੁਹਾਨੂੰ ਸਿਰਫ ਦੱਸਾਂ ਕਿ ਹੁਣ ਤ ਉਹ ਐਟੀ ਸਾਹਮਣੇ ਕਿ ਉਹਨਾਂ ਨੇ ਇੱਕ ਵਾਰ ਜਿਹੜੇ ਤੁਹਾਨੂੰ ਦੱਸਿਆ ਵੀ ਆ ਵਾਰਦਾਤ ਕੀਤੀ ਬਾਕੀ ਹੋਰ ਕਿਹੜੀਆਂ ਵਾਰਦਾਤਾਂ ਕੀਤੀਆਂ ਉਹ ਵੀ ਇਮੀਡੀਏਟਲੀ ਤੁਹਾਨੂੰ ਦੱਸੀਆਂ ਜਾਣਗੀਆਂ ਜਿੱਦਾਂ ਪਤਾ ਲੱਗੇ। ਵੈਪਨ ਦੱਸ ਦੋਗੇ ਫਿਰ ਅੱਜ ਕਿੰਨੇ ਵੈਪਨ ਸੀ ਦੋ ਵੈਪਨ ਦੋ ਪਿਸਟਲ ਬਰਾਮਦ ਹੋਏ ਨੇ ਜਿੱਥੇ 7 ਜ਼ਿੰਦਾ ਕਾਰਤੂਸ ਬਰਾਮਦ ਇਸ ਕੇਸ ਨਾਲ ਸੰਬੰਧਤ ਨਹੀਂ ਹੈ। ਉਹ ਅਲੱਗ ਕੇਸ ਹੈ ਉਹ ਵੈਸੇ ਹੀ ਗੈਂਗਸਟਰ ਵਾਇਰਡ ਦੇ ਅਗੇਂਸਟ ਜਿਹੜਾ ਜ਼ੀਰੋ ਟੋਲਰੈਂਸ ਚੱਲ ਰਹੀ ਹੈ ਪੁਲਿਸ ਦੀ ਸਰਕਾਰ ਦੀ ਉਸ ਤੇ ਜਿਹੜੇ ਕਾਰਵਾਈ ਚੱਲ ਰਹੀ ਸੀ ਉਹਦੇ ਤਹਿਤ ਹੀ ਇਹ ਬੰਦੇ ਅੱਜ ਫੜੇ ਗਏ ਸੀਗੇ। ਇਹ ਲੇਕਿਨ ਇਸੇ ਗਰੁੱਪ ਦੇ ਨਾਲ ਸੰਬੰਧਿਤ ਇਸ ਕਰਕੇ ਤੁਹਾਡੇ ਧਿਆਨ ਚ ਲਿਆ ਥੈਂਕ ਯੂ ਇਹ ਦੱਸਣ ਕਿਹੜਾ ਇਹ ਦੱਸਣ ਕਿ ਉਹ ਖੜੇ ਕਿ ਨਹੀਂ ਉਹ ਕਿਹੜੇ ਨੇ 32 ਹੋਰ ਆ 35 35 ਹੋਰ ਤੁਹਾਨੂੰ ਉਹ ਵੀ ਜਲਦੀ ਇਨਫੋਰਮੇਸ਼ਨ ਸਾਰੀ ਸ਼ੇਅਰ ਕਰ ਦਿੰਦਾ ਸਾਰੇ ਸਭ ਜਿਹੜਾ ਜਿਹੜਾ ਇਨਸੀਡੈਂਟ ਰਿਪੋਰਟ ਕੀਤਾ ਗਿਆ ਉਹ ਸੀਸੀਟੀਵੀ ਆਈ ਹੈ ਸਾਡੇ ਸਾਹਮਣੇ ਜਿਹੜੇ ਜਿਨ੍ਹਾਂ ਨੇ ਵਾਰਦਾਤ ਕੀਤੀ ਉਹਨਾਂ ਨੇ ਦੇਖੋ ਜਿਹੜੀ ਮੇਰੀ ਤਫਤੀਸ਼ ਦੇ ਨਾਲ ਪਾਰਟ ਨਾਲ ਸੰਬੰਧਿਤ ਹੈਗਾ ਹਿਊਮਨ ਇੰਟੈਲੀਜੈਂਸ ਟੈਕਨੀਕਲ ਸਰਵੇਲੈਂਸ ਅਸੀਂ ਸਾਰੀਆਂ ਚੀਜ਼ਾਂ ਵਰਤਾਂਗੇ ਜਿੰਨੀ ਤੁਹਾਡੇ ਨਾਲ ਸ਼ੇਅਰ ਕਰਨ ਵਾਲੀ ਹੋਏਗੀ ਜਿਹਦੇ ਨਾਲ ਸਾਡੇ ਤਫਤੀਸ਼ ਨੂੰ ਕੋਈ ਹਰਜ ਨਹੀਂ ਹੁੰਦਾ ਜ਼ਰੂਰ ਕਰਾਂਗੇ ਇਸੇ ਕਰਕੇ ਤੁਹਾਨੂੰ ਕਹੇ ਵੀ ਤਿੰਨ ਫੋਟੋ ਤੁਹਾਡੇ ਨਾਲ ਸ਼ੇਅਰ ਕਰ ਸਰਦੇ ਆ ਨਾਮ ਤੁਹਾਡੇ ਨਾਲ ਸ਼ੇਅਰ ਕੀਤੇ ਗਏ ਨੇ ਉਸ ਤੋਂ ਅਗਲੀ ਇਨਫੋਰਮੇਸ਼ਨ ਮੇਰੀ ਬਾਕੀ ਤਰਤੀਰ ਕਰ ਅੱਜ ਜਿਹੜਾ ਮਰਡਰ ਹੋਇਆ ਜੀ ਉਹਨੂੰ ਮਰਡਰ ਕਰਨ ਲਈ ਕਿੰਨੇ ਜਣੇ ਆਏ ਸੀਗੇ ਔਰ ਕਿੰਨੀਆਂ ਗੋਲੀਆਂ ਕਿੰਨੇ ਮੈਪਰ ਜੀ ਦੇਖੋ ਹੁਣ ਤੱਕ ਕੋਈ ਪੈਸੇ ਕੱਲੇ ਕੱਲੇ ਜਵਾਬ ਜੀ ਜੀ ਹੁਣ ਤੱਕ ਜਿਹੜੇ ਆ ਤਿੰਨ ਵਿਅਕਤੀ ਆਇਡੈਂਟੀਫਾਈ ਹੋਏ ਤਿੰਨਾਂ ਵਿਅਕਤੀਆਂ ਦਾ ਤੁਹਾਨੂੰ ਨਾਮ ਦੱਸ ਦਿੱਤਾ ਗਿਆ ਹੈ ਵਹੀਕਲ ਜਿਹੜੇ ਆ ਉਹ ਵੀ ਆਇਡੈਂਟੀਫਾਈ ਕਰ ਲਏ ਲੇਕਿਨ ਮੈਂ ਅਜੇ ਉਨੀ ਹੀ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਾਂਗਾ ਜਿੰਨੀ ਕਿ ਮੇਰੀ ਤਫ਼ਤੀਸ਼ ਨੂੰ ਖਰਾਬ ਨਹੀਂ ਕਰ ਸਕੇ ਸਾਡੀ ਤਫ਼ਤੀਸ਼ ਜਿਹੜੀ ਚੱਲ ਰਹੀ ਹੈ ਅਸੀਂ ਉਹਦੇ ਸਬੰਧ ਵਿੱਚ ਜਿੰਨਾ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਉਹ ਤੁਹਾਡੇ ਨਾਲ ਕਰ ਦਿੱਤੀ ਗਈ ਹੈ ਉਸ ਤੋਂ ਫਰਦਰ ਜਿਹੜੇ ਵਿਅਕਤੀਆਂ ਦੇ ਨਾਮ ਅਸੀਂ ਹੋਰ ਅਸੀਂ ਆਇਡੈਂਟੀਫਾਈ ਕਰਾਂਗੇ ਜਾਂ ਫੜੇ ਜਾਣਗੇ ਤੁਹਾਨੂੰ ਇਮੀਡੀਏਟਲੀ ਦੱਸੇ ਜਾਣਗੇ ਹਰਿੰਦਰ ਸਿੰਘ ਜੀ ਉਹਦਾ ਅਰਾਈਵਲ ਕਰੋ ਤੋਂ ਮੰਨਿਆ ਗਿਆ ਉਸ ਹਿਸਾਬ ਨਾਲ ਮੰਨੀ ਹੈ ਜੇ ਗਾਇਦਾ ਕਿੱਦਾਂ ਪੁੰਚੇ ਰਹੀ ਕਰਦੇ ਕਿੱਦਾਂ ਪਤਾ ਲੱਗਾ ਉਹ ਉੱਥੇ ਪੁੰਚੀ ਤੁਹ ਹਿਊਮਨ ਇੰਟੈਲੀਜੈਂਸ ਟੈਕਨੀਕਲ ਸਰਵੇਲੈਂਸ ਸਾਰੀਆਂ ਚੀਜ਼ਾਂ ਦੀ ਵਰਤੋਂ ਕੀਤੀ ਜਾਵੇ ਥੈਂਕ ਯੂ ਥੈਂਕ ਯੂ